ਲਓ ਬੇਲੀਓ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਤੁਸੀਂ ਦੇਖ ਰਹੇ ਹੋ ਮੇਰਾ ਚੈਨਲ ਲਵ ਧਰਮਸੋਤ। ਤੇ ਮੈਂ ਨਾ ਲੰਘਿਆ ਜਾ ਰਿਹਾ ਸੀ ਇੱਥੋਂ ਦੀ ਤੇ ਬਾਈ ਵਰਗਿਆਂ ਨੂੰ ਦੇਖ ਕੇ ਰੁਕ ਗਿਆ ਮੈਂ। ਬਾਈ ਵਰਗੇ ਨਾ ਬੈਠੇ ਕੰਮ ਕਰੀ ਜਾਂਦੇ ਸੀਗੇ ਤੇ ਮੈਂ ਕਿਹਾ ਵੀ ਜਦੋਂ ਦੇਖੀਏ ਵੀ ਬਾਈ ਵਰਗੇ ਕੀ ਕਰੀ ਜਾਂਦੇ ਆ। ਤੇ ਜਦੋਂ ਕੋਲੇ ਜਾ ਕੇ ਦੇਖਿਆ ਤਾਂ ਬਾਈ ਵਰਗੇ ਨਾ ਕੇਬਲ ਜੋੜੀ ਜਾਂਦੇ ਸੀ। ਮੈਂ ਇਹਨਾਂ ਨੂੰ ਪੁੱਛਿਆ ਵੀ ਨੌਲੇਜ ਦਿੱਤੀ ਇਹਨਾਂ ਤੋਂ, ਮੈਂ ਕਿਹਾ ਵੀ ਬਾਈ ਕੀ ਕੁਛ ਹੈ, ਕੀ ਸਿਸਟਮ ਹੈ ਤੁਹਾਡਾ? ਤੇ ਫਿਰ ਮੈਨੂੰ ਬਾਈ ਵਰਗੇ ਨੇ ਦੱਸਿਆ ਵੀ ਇਹ ਵੀਰੇ ਕਹਿੰਦੇ ਵੀ ਆਪਟੀਕਲ ਕੇਬਲ। ਮੈਂ ਕਿਹਾ ਇਹਦਾ ਕੀ ਸਿਸਟਮ ਹੁੰਦਾ, ਇਹਦੇ ਬਾਰੇ ਮੈਨੂੰ ਦੱਸੋ। ਫਿਰ ਇਹਨਾਂ ਨੇ ਮੈਨੂੰ ਦੱਸਿਆ ਕਿ ਇਹ ਬਈ ਮਤਲਬ ਵੀ ਟਾਵਰ ਤੋਂ ਟਾਵਰ ਕਨੈਕਟੀਵਿਟੀ, ਜਿਹੜਾ ਆਪਾਂ ਮੰਨ ਲਓ ਵੀ ਹੁਣ ਤੁਸੀਂ ਵੀਡੀਓ ਦੇਖੀ ਜਾਂਦੇ ਹੋ, ਇਹ ਵੀ ਇੰਟਰਨੈਟ ਦੇ ਥਰੂ ਦੇਖੀ ਜਾਂਦੇ ਹੋ, ਹੈ ਨਾ, ਨੈੱਟ ਚੱਲਦਾ ਅਤੇ ਜਿਹੜੀ ਆਪਾਂ ਗੱਲ ਕਰਦੇ ਹਾਂ ਫੋਨ 'ਤੇ, ਅਤੇ ਇਹ ਵੀ ਇਸੇ ਇਸੇ ਦੇ ਥਰੂ ਹੀ ਚੱਲਦੇ ਆ ਕਹਿੰਦੇ। ਮੈਂ ਕਿਹਾ ਚੱਲ ਬਾਈ ਵਰਗੇ ਨੂੰ ਪੁੱਛੀਏ। ਅਤੇ ਦੇਖਿਆ ਜਦੋਂ ਅਤੇ ਬਈ ਇਹਦੇ 'ਚ ਕੇਬਲਾਂ ਜਮਾਂ ਬਰੀਕ, ਆਪਣੇ ਸਿਰ ਦੇ ਵਾਲਾਂ ਜਿੰਨੀਆਂ ਇੰਨੀਆਂ ਬਰੀਕ ਕੇਬਲਾਂ, ਠੀਕ ਹੈ। ਮੈਂ ਪੁੱਛਿਆ ਮੈਂ ਬਈ ਇਹਨੇ ਜੋੜਦੇ ਕਿਵੇਂ? ਫਿਰ ਬਾਈ ਅੱਗੇ ਨੇ ਦੱਸਿਆ, ਕਹਿੰਦੇ ਵੀ ਸਾਡੇ ਕੋਲ ਆਹ ਪੁਰਜਾ ਹੈਗਾ ਵੀ ਕਹਿੰਦੇ ਬਈ ਇਹਦੇ ਨਾਲ ਜੁੜਦੀ ਆ। ਮੈਂ ਕਿਹਾ ਯਾਰ ਇਹਦਾ, ਮੈਂ ਕਿਹਾ ਵੀ ਤੁਸੀਂ ਇੱਥੇ ਬੈਠੇ ਕਿਵੇਂ ਜੋੜੀ ਜਾਂਦੇ? ਕਹਿੰਦਾ ਬਈ ਇਹ ਸਾਡਾ ਮੰਨ ਲਓ ਕਈ ਵਾਰੀ ਖਰਾਬੀ ਆ ਜਾਂਦੀ ਹੈ ਨਾ ਜਦੋਂ, ਅਤੇ ਉਦੋਂ ਕਹਿੰਦਾ ਸਾਨੂੰ ਇਹ ਸੈਟਿੰਗ ਇਹਦੀ ਕਰਨੀ ਪੈਂਦੀ ਹੈ। ਅਤੇ ਬਾਕੀ ਤੁਹਾਨੂੰ ਪਤਾ ਕਹਿੰਦਾ ਬਈ ਇਹ ਲੱਖਾਂ ਕਰੋੜਾਂ ਦਾ ਨੁਕਸਾਨ ਹੋ ਜਾਂਦਾ ਇਹਦੇ ਨਾਲ, ਕਹਿੰਦਾ ਜੇ ਸਾਡੀ ਇਹਦੇ 'ਚ ਖਰਾਬੀ ਆ ਜੇ। ਮੈਂ ਕਿਹਾ ਬਈ ਉਹ ਨੁਕਸਾਨ ਕਿਵੇਂ? ਕਹਿੰਦਾ ਵੀ ਅੱਜ ਕੱਲ੍ਹ ਜ਼ਮਾਨਾ ਤੁਹਾਨੂੰ ਪਤਾ ਵੀ ਇੰਟਰਨੈਟ ਦਾ ਜ਼ਮਾਨਾ, ਠੀਕ ਹੈ, ਹਰ ਹਰ ਕੁਛ ਹਰ ਕੋਈ ਚੀਜ਼ ਹੈ ਕਹਿੰਦਾ ਨੈੱਟ 'ਤੇ ਚੱਲਦੀ ਹੈ। ਮੈਂ ਕਿਹਾ ਹਾਂ ਬਈ ਚੱਲਦੀ ਹੈ। ਅਤੇ ਕਹਿੰਦਾ ਕੋਈ ਦਫ਼ਤਰ ਹੈ, ਕੋਈ ਸਰਕਾਰੀ ਹੈ ਜਾਂ ਪ੍ਰਾਈਵੇਟ ਦਫ਼ਤਰ ਹੈ, ਕੋਈ ਵੀ ਹੈ ਅਤੇ ਚੱਲਦਾ। ਉਹ ਕਹਿੰਦਾ ਹੁਣ ਨੈੱਟ ਤਾਂ ਹਰੇਕ ਦਫ਼ਤਰ 'ਚ ਹੀ ਚੱਲਦਾ ਅਤੇ ਜੋ ਵੀ ਕਹਿੰਦਾ ਆਪਾਂ ਪੈਸੇ ਦਾ ਲੈਣ ਦੇਣ ਕਰਨਾ ਉਹ ਵੀ ਨੈੱਟ 'ਤੇ ਹੁੰਦਾ। ਮੈਂ ਕਿਹਾ ਹਾਂ ਯਾਰ ਹੁੰਦਾ। ਅਤੇ ਜੋ ਵੀ ਕਹਿੰਦਾ ਆਪਾਂ ਕੋਈ ਕੰਮਕਾਰ, ਕੋਈ ਹੋਰ ਮੇਲਾਂ, ਜੋ ਕਿ ਵੀ ਜੋ ਵੀ ਗੱਲਬਾਤ ਹੁੰਦੀ ਹੈ ਕਹਿੰਦਾ ਸਾਰਾ ਕੁਛ ਨੈੱਟ 'ਤੇ ਹੁੰਦਾ। ਤਾਂ ਉਹੀ ਫਿਰ ਕਹਿੰਦਾ ਇਹਦੇ 'ਚ ਲੱਖਾਂ ਕਰੋੜਾਂ ਦਾ ਨੁਕਸਾਨ ਤਾਂ ਫਿਰ ਕਹਿੰਦਾ ਇਹੀ ਹੈ ਜੇ ਬੰਦ ਹੋ ਜੇ ਤਾਂ। ਮੈਂ ਕਿਹਾ ਯਾਰ ਗੱਲ ਵੀ ਤੇਰੀ ਸਹੀ ਆ। ਅਤੇ ਮੈਂ ਕਿਹਾ ਚੱਲ ਦੇਖੀਏ ਤਾਂ ਸਹੀ ਵੀ ਕਰਦੇ ਕਿਵੇਂ। ਮੈਂ ਕਿਹਾ ਫਿਰ ਅਤੇ ਪੁੱਛਿਆ ਜਦੋਂ ਕੇਬਲ ਬਈ ਬਰੀਕ ਪੂਰੀ ਫੁੱਲ, ਇਹ ਵੀ ਤੁਹਾਨੂੰ ਦਿਖਾਉਣੇ ਕਿ ਕਿੰਨੀ ਮੰਨ ਲਓ ਕੇਬਲਾਂ ਕਿਹੋ ਜਿਹੀਆਂ ਅਤੇ ਕੀ ਸਿਸਟਮ ਹੈ ਇਹਨਾਂ ਕੋਲੇ ਜੋੜਨ ਵਾਲਾ। ਅਤੇ ਬਣੇ ਰਹੋ ਵੀਡੀਓ 'ਚ ਅਤੇ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦਿਓ ਅਤੇ ਦਿਖਾਉਂਦੇ ਹਾਂ ਤੁਹਾਨੂੰ ਵੀ ਕੀ ਸਿਸਟਮ ਹੈ ਅਤੇ ਕਿਵੇਂ ਜੁੜਦੀ ਹੈ ਇਹ ਕੇਬਲ। ਲੋ ਬੇਲੀਓ, ਆਹ ਉਹ ਕੇਬਲ ਹੈ, ਆਹ ਆਹ ਚੀਜ਼, ਇਹ ਦੇਖ ਲਓ ਸਿਰ ਦੇ ਵਾਲ ਜਿੰਨੀ ਬਰੀਕ ਹੈਗੀ। ਬਾਈ ਵਰਗੇ ਕਹਿੰਦੇ ਇਹਦੇ ਵਿੱਚ ਦੀ ਚੱਲਦਾ, ਇਹ ਜੋੜਦੀ ਹੈਗੀ ਅਤੇ ਆਹ ਜਿੱਥੇ ਕਹਿੰਦੇ ਜੁਆਇੰਟ ਬਣ ਜਾਂਦਾ, ਡਾਲ ਸਿਸਟਮ ਲੱਗਦਾ ਇੱਥੇ। ਅਤੇ ਮੈਂ ਕਿਹਾ ਬਾਈ ਜੋੜਦੇ ਕਿਵੇਂ ਬਾਈ? ਆਹ ਦੇਖ ਜੋੜ ਹੀ ਜਾਂਦਾ, ਜੋੜਦਾ ਦਿਖਾਉਂਦਾ ਕਿਵੇਂ ਜੁੜਦਾ ਇਹ। ਇਹਨੂੰ ਰੱਖਦਾ। ਅੱਛਾ ਅੱਛਾ ਬਾਈ, ਇਹਦੇ 'ਚ ਪਤਾ ਲੱਗਦਾ ਸਕਰੀਨ 'ਚ?
ਹਾਂਜੀ।
ਅੱਛਾ, ਇਹ ਪਤਾ ਲੱਗਦਾ ਇਹਦੇ 'ਚ ਹੈ।
ਹਾਂਜੀ।
ਅੱਛਾ, ਹੁਣ ਜੋੜ ਦੂਗੀ ਇਹ?
ਹਾਂਜੀ।
ਲੋ ਬੇਲੀ, ਜੋੜਨ ਲੱਗੀ ਹੈ ਮਸ਼ੀਨ, ਜੋੜੀ ਜਾਂਦੀ ਹੈ ਹੁਣ। ਅੱਛਾ ਬਈ, ਇਹ ਹੁਣ ਐਂ ਜੋੜੂਗੀ ਹੈ?
ਹਾਂਜੀ, ਜੁੜ ਗਿਆ।
ਅੱਛਾ, ਜੁੜ ਗਿਆ ਹਨਾ?
ਹਾਂਜੀ।
ਅੱਛਾ, ਇਹ ਜੁੜਦਾ ਤੇ ਹੁਣ ਇਹ ਤੋਂ ਬਾਅਦ ਬਈ ਇਹ ਜੁੜ ਤਾਂ ਗਿਆ,
ਠੀਕ। ਇਹ ਦੁਆ ਬਈ
ਕੀ ਸਿਸਟਮ? ਅੱਛਾ, ਆਹ ਕੀ ਹੁੰਦਾ ਇਹ?
ਸਲੀਬ।
ਅੱਛਾ, ਇਹਨੂੰ ਸਲੀਵ ਕਹਿੰਦੇ ਆ। ਅੱਛਾ, ਵੀ ਇਹ ਜਿਹੜਾ ਜੁੜਿਆ ਹੁੰਦਾ ਵੀ ਉਹਦੇ ਉੱਤੇ ਚੜ੍ਹਦੀ ਹੈ।
ਹਾਂਜੀ। ਹਾਂਜੀ।
ਇਹਨੂੰ ਚੜ੍ਹ ਕੇ ਬਈ ਇਹਨੇ ਇਹਦੇ ਉੱਤੇ ਐਂ ਰੱਖਣਾ।
ਨਹੀਂ।
ਉਹ ਬੇਲੀ, ਇਹਦੇ 'ਚ ਇਹਦੇ 'ਚ ਲੱਗਦਾ ਇਹ ਜੋੜ। ਆਹ ਚੀਜ਼ ਹੈ ਨਿੱਕੀ ਜੀ, ਕਲੰਪ ਵਾਲਾ ਹਿਸਾਬ ਹੋ ਗਿਆ ਇਹ।
ਹਾਂਜੀ।
ਅੱਛਾ, ਇਹਦੇ 'ਚ ਰੱਖੇ ਤੋਂ ਬਈ, ਇਹਦੇ 'ਚ ਰੱਖੇ ਤੋਂ ਕੀ ਹੋ ਜਾਂਦਾ?
ਹੀਟ ਹੋ ਕੇ ਗਰਮ ਹੋ ਜਾਂਦੀ।
ਅੱਛਾ, ਗਰਮ ਹੁੰਦੀ ਹੈ, ਗਰਮ ਹੋ ਕੇ ਵੀ ਇਹਦੇ ਨਾਲ ਚਿਪ ਜਾਂਦੀ ਹੈ।
ਹਾਂਜੀ।
ਠੀਕ ਹੈ, ਠੀਕ ਹੈ। ਅੱਛਾ, ਇਹ ਬਾਈ ਫਿਰ ਤੁਹਾਡੀ ਟ੍ਰੇਨਿੰਗ ਟਰੂਨਿੰਗ ਲੈਣੀ ਪੈਂਦੀ ਹੈ ਕਿ ਵੀ ਮੰਨ ਲਓ ਜਾਂ ਕੋਈ ਐਕਸਪੀਰੀਅੰਸ ਹੁੰਦਾ ਕੋਈ ਪਹਿਲਾਂ ਦਾ ਕੀਤਾ ਜਾਂ ਕੋਈ ਪੜ੍ਹਾਈ ਦੇ ਬੇਸ 'ਤੇ ਹੁੰਦਾ ਹੈ? ਹੈਂ ਬਾਈ? ਅੱਛਾ, ਐਕਸਪੀਰੀਅੰਸ ਹੁੰਦਾ ਕਿ ਪੜ੍ਹਾਈ ਦੇ ਬੇਸ 'ਤੇ ਹੁੰਦਾ ਬਈ ਤੁਹਾਡਾ ਇਹ?
ਐਕਸਪੀਰੀਅੰਸ ਵੀ ਹੁੰਦਾ ਬਈ।
ਅੱਛਾ ਅੱਛਾ, ਵੀ ਪਹਿਲਾਂ ਸਿੱਖਣਾ ਪੈਂਦਾ ਕੰਮ। ਅੱਛਾ ਅੱਛਾ, ਠੀਕ ਹੈ। ਹੋ ਗਈ ਬਾਈ ਇਹ ਕਿਵੇਂ ਹੁਣ ਬਾਹਰ ਕੱਢੋਗੇ ਇਹਨੂੰ?
ਹਾਂਜੀ।
ਅੱਛਾ, ਦਿਖਾਇਓ ਮਾੜੀ ਕਿਵੇਂ। ਅੱਛਾ, ਐਂ ਚਿਪ ਜਾਂਦੀ ਹੈ ਨਾਲ ਇਹ।
ਹੂੰ।
ਠੀਕ ਹੈ ਬਾਈ। ਅੱਛਾ, ਇਹ ਸਿਸਟਮ ਹੁੰਦਾ। ਆਹ ਮਸ਼ੀਨ ਆ ਹੈ?
ਹਾਂਜੀ।
ਅੱਛਾ, ਇਹ ਜੋੜਦੀ ਹੈ ਇਹਨੂੰ, ਇਹਦੇ ਤੋਂ ਬਿਨਾਂ ਨਹੀਂ ਜੋੜ ਲੱਗਦਾ।
ਨਹੀਂ ਨਹੀਂ, ਇਹ ਤਾਂ
ਅੱਛਾ ਅੱਛਾ, ਇਹ ਕੱਚ ਦੀਆਂ ਤਾਰਾਂ ਕਿ ਤੁਸੀਂ ਦੱਸਿਆ ਸੀ ਮੈਨੂੰ ਨਾ ਵੀ ਕੱਚ ਦੀਆਂ ਤਾਰਾਂ ਹੁੰਦੀਆਂ ਇਹਦੇ 'ਚ। ਅੱਛਾ, ਇਹ ਕੱਚ ਹੀ ਆ ਹਨਾ?
ਕੱਚੀ ਹੈ।
ਅੱਛਾ, ਕੱਚ ਹੈ ਇਹ। ਅੱਛਾ, ਐਂ ਜੋੜਦੀ ਇਹਨੂੰ। ਠੀਕ ਹੈ ਬਾਈ, ਠੀਕ ਹੈ। ਚਲੋ ਲੋ ਬੇਲੀਓ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ।